ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਦੇ ਤਹਿਸੀਲ ਫੂਲ ਦਾ ਪਿੰਡ ਆ। ਦੋ ਤੁਹਾਨੂੰ ਵਹਿੜਾਂ ਦਿਖਾ ਦਿਆਂਗੇ, ਸੂਈਆਂ ਸਵਾਈਆਂ, ਕਦੋਂ ਸੂਈਆਂ ਬਾਈ ਜੀ ਤੋਂ ਪੁੱਛਾਂਗੇ ਤੇ ਰੇਟ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਊਗੀ। ਨਾਮ ਐਡਰੈਸ ਸਭ ਕੁਝ ਪੁੱਛ ਕੇ ਦੱਸਾਂਗੇ, ਗੱਲਬਾਤ ਕਰਾਵਾਂਗੇ। ਫਾਰਮ ਦੇ ਵਿੱਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਕਾਫੀ ਬਾਈਆਂ ਦੇ ਨਗ ਰੱਖੇ ਹੋਏ ਆ। ਬਾਕੀ ਵਪਾਰ ਦਾ ਹੀ ਕੰਮ ਆ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਤਸੱਲੀ ਤੁਸੀਂ ਆਪਦੀ ਆਪ ਕਰਨੀ ਹੈ, ਕਿਉਂਕਿ ਪੈਸੇ ਤੁਹਾਡੀ ਜੇਬ ਚੋਂ ਜਾਣੇ ਆ ਜੀ। ਸਤਿ ਸ਼੍ਰੀ ਅਕਾਲ ਵੀਰੇ ਨਿਰਮਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਹੈ 9463842852।
ਹਾਂਜੀ,
ਦੂਜਾ ਹੈਗਾ ਜੀ 70878 20605।
20605।
ਹਾਂਜੀ।
ਪਿੰਡ ਆਪਣਾ ਵੀਰੇ?
ਪਿੰਡ ਭਾਈ ਰੂਪਾ ਜੀ।
ਪਿੰਡ ਭਾਈ ਰੂਪਾ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਤਹਿਸੀਲ ਫੂਲ, ਨੇੜੇ ਤੇੜੇ ਕਿਹੜੇ ਪਿੰਡ ਆ ਗਏ ਬਾਈ?
ਜਿਹੜੇ ਤੇ ਸਲਾਪੁਰ ਰਹਿ ਗਏ ਜੀ, ਇੱਕ ਸਾਈਡ ਰਾਮਪੁਰਾ ਫੂਲ, ਜਾਣੀ ਵਿਚਾਲੇ ਜਿਹੇ ਪਿੰਡ ਆ ਜਾਂਦਾ ਜੀ।
ਇੱਕ ਸਾਈਡ ਰਾਮਪੁਰ।
ਹਾਂਜੀ ਹਾਂਜੀ ਹਾਂਜੀ, ਬੁਖਾਰ।
ਤੇ ਵਪਾਰ ਦਾ ਹੀ ਕੰਮ ਆਪਣਾ ਹਨਾ? ਤੇ ਬਾਈ ਜੀ ਅੱਜ ਫਿਰ ਦੋ ਦਿਖਾ ਰਹੇ ਆ।
ਹਾਂਜੀ, ਦੋ ਬਾਈ, ਇੱਕ ਪਹਿਲਾ ਸੂਆ।
ਓਕੇ, ਦੋਨੇ ਸੂਈਆਂ ਸਵਾਈਆਂ।
ਹਾਂ, ਇੱਕ ਪਹਿਲਾ ਸੂਆ, ਇੱਕ ਦੂਜਾ ਸੂਆ ਜੀ।
ਇੱਧਰ ਬਲੈਕ ਤੋਂ ਸਟਾਰਟ ਕਰ ਲਗੇ ਆਪਾਂ।
ਹਾਂਜੀ
ਤੇ ਜਿਹੜੀ ਆਪਾਂ ਬਲੈਕ, ਇੱਧਰ ਆ ਜਾਓ ਵੀਰੇ, ਬਲੈਕ ਬੈਡ ਦੇਖੀ ਜਾਂਦੇ ਆ।
ਹਾਂਜੀ ਬਾਈ, 4-5 ਦਿਨ ਦੀ ਸੂਈ ਹੈਗੀ, ਬੱਚੀ ਮਗਰ ਇਹਦੇ।
ਕਦੋਂ ਸੂਈ ਆ ਵੀਰੇ? 4 ਤੋਂ 5 ਦਿਨ ਸੂਈ ਨੂੰ ਹੋ ਗਏ, ਬੱਚੀ ਮਗਰ ਆ ਗਈ।
ਹਾਂ ਜਾਣੀ ਹਾਂਜੀ, ਆਪਾਂ ਮਤਲਬ ਵੀ ਆਪਣੇ ਕੋਲੇ ਅੱਜ ਹੀ ਆਈ ਹੈਗੀ, ਸੂਈ ਵੀ ਲੈ ਕੇ ਆਂਦੀ ਹੈ।
ਤੇ ਵੀਰੇ ਓਕੇ, ਆਪਣੇ ਕੋਲੇ ਅੱਜ ਆਈ। ਕਿੰਨਾ ਫਿਰ ਦੁੱਧ ਹੁਣ ਇਹ ਥੱਲੇ?
ਇਸ ਟਾਈਮ ਤਾਂ ਬਾਈ ਦੇਖੋ ਜੀ, ਮਤਲਬ ਵੀ 11-12 ਲੀਟਰ ਹੋਇਆ ਇਸ ਟਾਈਮ ਦਾ, ਜਾਣੀ 13-14 ਕਿਲੋ ਬਹਿਲ ਨੇ ਚਵਾ ਦੇਣਾ ਦੁੱਧ ਸੇਵਾ ਵਾਲੇ ਬੰਦੇ ਕੋਲੇ ਜਾਵੜੀ ਨਾ, ਜਾਣੀ ਪਹਿਲਾਂ ਸੇਵਾ ਨਹੀਂ ਸੀ ਬੰਦੇ ਦੀ ਜਿੱਥੋਂ ਆਈ ਹੈ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਬਾਕੀ ਥਣ ਲੇਵੇ ਦੀ ਬਹੁਤ ਸਾਫ ਆ ਹਨਾ?
ਹਾਂਜੀ
ਥਣ ਲੇਵੇ ਦੀ ਸਾਫ ਆ। ਸੂਆ ਪਹਿਲਾ ਸੂਈ ਪਿਆ ਨਾ ਵੀਰੇ?
ਹਾਂ, ਪਲੂਣ ਜੀ, ਪਹਿਲਾ ਸੂਆ।
ਓਕੇ, ਦੰਦਾਂ 'ਚ ਕਿਵੇਂ ਹੋਊਗੀ?
ਹਾਂਜੀ, ਦੰਦ ਨਹੀਂ ਬਾਈ ਦੇਖੇ ਆਪਾਂ।
ਓਕੇ, ਥੋੜਾ ਜਿਹਾ ਗਰਲੈਂਡੋ ਦਾ ਅੰਗ ਇਹਦੇ 'ਚ ਹੈਗਾ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਚੰਗੀ ਸਾਫ ਸੁਥਰੀ ਬੈੜ ਹੈਗੀ ਤੇ ਲੇਵੇ ਦੀ ਕੰਪੈਕਟ ਲੇਵੇ ਦੀ ਆ, ਫਿੱਟ ਫਾਟ ਹਵਾਨਾ।
ਬਾਕੀ ਮੈਕਸੀ ਬਰੀਡ ਚ ਆ ਗਈ ਜੀ ਇਹ, ਗਰਮੀ ਗੁਰਮੀ ਵੀ ਨਹੀਂ ਮੰਨਦੀ।
ਠੀਕ ਹੈ ਜੀ। ਓਕੇ, ਮਿਕਸ ਬਰੀਡ 'ਚ ਆ ਗਈ।
ਹਾਂਜੀ,
ਬਾਕੀ ਦੀ ਗੱਲ ਗਰਮੀ ਨਹੀਂ ਮੰਨਣੀ, ਘਰੇ ਦੁੱਧ ਪੀਣ ਵਾਲਾ ਸੌਦਾ ਹਨਾ?
ਮੈਂ ਕਿਹਾ ਜੀ ਦੁੱਧ ਬਹੁਤ ਚੰਗਾ ਦਿਓ ਜੀ।
ਘਰੇ ਦੁੱਧ ਪੀਣ।
ਮਾਰਾਂਗੇ ਬਾਈ, ਇੱਕ ਨੰਬਰ ਆ ਚੋਣ ਚਾਣ, ਕੋਈ ਟੈਨਸ਼ਨ ਨਹੀਂ।
ਓਕੇ, ਮਾਰ ਦਿਓ ਫਿਰ ਧਾਰਾਂ, ਲਾਓ ਬੱਚਾ, ਕੁਆਲਿਟੀ ਚੰਗੀ ਆ।
ਹਾਂਜੀ, ਧਾਰਾ ਮਾਰ ਦੇ
ਤੇ ਦੁੱਧ ਹੁਣ ਕਿੰਨਾ ਦੱਸਿਆ ਜੀ ਬੋਲਾ ਇਹ ਥੱਲੇ?
ਬਾਈ, 11-12 ਲੀਟਰ ਬੋਲਾ ਹੋਊਗਾ ਇਸ ਟਾਈਮ ਤਾਂ।
ਓਕੇ, ਮਾਰੋ ਫਿਰ ਧਾਰਾਂ।
ਹਾਂਜੀ,
ਚੰਗੀ ਹੈ ਜੀ, ਸਾਫ ਸੁਥਰੀ ਆ। ਬਾਕੀ ਦਾ ਆਹ ਦੇਖੋ ਵੀਰੋ, ਨਿਆਣਾ ਆਪਾਂ ਪਾ ਲਿਆ। ਠੀਕ ਹੈ ਜੀ, ਥਣ ਲੇਵੇ ਦੀ ਸਾਫ ਆ ਤੇ ਧਾਰਾਂ ਧੂਰਾਂ ਬਾਈ ਆਪਾਂ ਨੂੰ ਮਾਰ ਕੇ ਦਿਖਾ ਦੂਗਾ। ਲਿਆਓ ਜੀ, ਲਿਆਓ ਜੀ, ਪਾਣੀ ਲਿਆਓ।
ਪਾਣੀ ਲਿਆ
ਮਾਰੋ ਵੀਰੇ ਨਿਰਮਲ ਧਾਰਾਂ। ਆਹ ਦੇਖੋ ਜੀ, ਕੈਮਰਾ ਆਪਣਾ ਆਨ ਆ, ਚੱਲਦਾ ਜੀ। ਠੀਕ ਹੈ ਜੀ, ਸੀਲ ਸਾਊ ਤਾਂ ਫਿਰ ਪੂਰੀ ਆ।
ਬਾਈ, ਸੀਲ ਠੰਡੀ ਪੂਰੀ, ਚੋਣ ਚਾਣ ਪੂਰੀ ਠੰਡੀ।
ਓਕੇ, ਕਹਿਣ ਦਾ ਮਤਲਬ ਵੀ ਘਰੇ ਦੁੱਧ ਪੀਣ ਵਾਲਾ ਸੌਦਾ ਪੂਰਾ ਵਧੀਆ ਹਨਾ?
ਹਾਂਜੀ ਹਾਂਜੀ ਹਾਂਜੀ।
ਓਕੇ,
ਬਾਕੀ ਇਹਦਾ ਰੇਟ ਹੋ ਵੀ ਕਮਾਲ ਦੇ ਹੋ ਜੀ।
ਅੱਛਾ, ਰੇਟ ਜਮਾ ਜਾਇਜ਼ ਹੋਊ ਬਾਈ।
ਹਾਂ, ਫੇਰ ਦੇਖੋਗਾ,
ਓਕੇ, ਮਾਰ ਦਿਓ ਧਾਰਾਂ ਫਿਰ। ਥਣ ਬਹੁਤ ਚੰਗਾ ਸਿੱਟਿਆ ਹਨਾ?
ਦੇਖੋ ਨੇੜੋਂ ਦਿਖਾਓ ਜੀ ਥਣ ਹੁਣ, ਐਂ ਜੀ ਦਿਖਾ ਦਿਓ, ਨਾਲੇ ਪਿੱਛੇ ਦੀ ਨਾਲੇ ਸਾਈਡ ਤੋਂ।
ਆਹ ਦੇਖੋ ਜੀ, ਥਣ ਦੇਖੋ। ਆਹ ਦੇਖੋ।
ਥਣ ਪੂਰਾ ਦੂਜੇ ਸੂਏ ਵਰਗਾ ਥਣ ਲੱਗਿਆ ਜੀ।
ਮੈਂ ਕਹਿੰਦਾ ਥਣ ਤਾਂ ਜਮਾ ਕਾਲਮੀ ਥਣ ਲੱਗਿਆ ਹਨਾ। ਬਾਕੀ ਦਾ ਮਾਰੋ ਜੀ,
ਹਾਂਜੀ ਹਾਂਜੀ
ਧਾਰਾਂ ਧੂਰਾਂ ਜੇ ਆਪਾਂ ਗੱਲ ਕਰ ਲਈਏ ਨਿਬੜਦੀਆਂ ਥੱਲਿਓਂ। ਆਹ ਦੇਖੋ ਜੀ।
ਵੇਖੋ ਜੀ ਚੋਣ ਚਾਣ।
ਚਵਾਈ ਤਾਂ ਫਿਰ ਪੂਰੀ ਹੈ ਨਾ, ਇੱਕ ਨੰਬਰ ਆ।
ਇੱਕ ਨੰਬਰ ਜੀ।
ਦੂਜਿਆਂ ਚੋਂ ਮਾਰ ਦਿਓ। ਬਾਕੀ ਤਾਂ ਫਿੱਟ ਫਾਟ ਲੇਵੇ ਵਾਲੀ।
ਹਾਂਜੀ, ਪੂਰੀ ਫਿਟਿੰਗ ਵਾਲਾ ਅਡਰ ਹੈ ਜੀ।
ਓਕੇ ਜੀ। ਆਹ ਦੇਖੋ। ਬਸ ਵੀਰੇ ਮੱਖੀਆਂ ਬਹੁਤ ਜ਼ਿਆਦਾ ਹਨਾ।
ਆਹ ਕਰੀ।
ਚੰਗੀ ਹੈ ਜੀ, ਥਣ ਲੇਵੇ ਦੀ ਸਾਫ ਆ। ਨਿਆਣਾ ਖੋਲੋ ਜੀ। ਕਿੰਨੇ ਪੈਸੇ ਬਾਈ ਨਰਮਲ?
ਬਈ ਦੇਵਾਂਗੇ ਕੋਈ ਘਾਟੇ ਵਾਧੇ ਵਾਲਾ, ਜਾਨੀ ਇਹ ਚ ਕੁਛ ਨਹੀਂ ਹੋਣਾਗਾ।
ਛੋੜ ਹੀ ਹੋਊ।
ਹਾਂ, ਕੱਲੀ ਛੋੜ ਕਰਾਂਗੇ 100 ਦਾ ਨੋਟ। ਇਹ 38,500 ਰੁਪਏ ਲਵਾਂਗੇ ਬਾਈ।
ਜਮਾ ਜਾਇ ਰੇਟ ਆ ਯਾਰ, ਖਿੱਚ ਗਈ ਆ ਨਾ ਫਿਰ ਇਹ ਤਾਂ ਜਮਾ।
ਹਾਂਜੀ, ਮੈਂ ਕਿਹਾ ਜੀ ਮਤਲਬ ਨਹੀਂ ਆਹ ਰੇਟ ਕਦੋਂ ਮਿਲ ਜੇ।
ਓਕੇ, 38,500 ਚ ਦੇਊ ਬਾਈ ਤੁਹਾਨੂੰ।
ਹਾਂਜੀ, ਮਗਰ ਬੱਚੀ, ਪਹਿਲਾ ਸੂਆ, ਸੂਈ ਸਵਾਈ, ਤੇ 38,500 ਰੁਪਏ ਦੀ ਦੇਵਾਂਗੇ।
ਓਕੇ ਜੀ, ਠੀਕ ਆ ਜੀ। ਤੇ ਓਕੇ, ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ। ਖੋਲ ਲਓ ਜੀ ਇਹਨੂੰ।
ਇਹ ਬਾਈ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ।
ਹਾਂਜੀ,
ਇਹ ਕਿੰਨੇ ਦਿਨ ਹੋ ਗਏ ਜੀ ਇਹਨੂੰ?
ਇਹਨੂੰ ਅੱਜ ਤੀਜਾ ਦਿਨ ਬਾਈ ਸੂਈ ਨੂੰ।
ਤੀਜਾ ਦਿਨ। ਥਣ ਲੇਵੇ ਦੀ ਪੂਰੀ ਸਾਫ ਆ।
ਹਾਂਜੀ,
ਕਿੰਨਾ ਫਿਰ ਬੋਲਾ ਰੈਡੀ ਆ ਥੱਲੇ?
ਬੌਲਾ ਬਾਈ 14-15 ਲੀਟਰ ਤਿਆਰ ਹੈ ਇਹਦੇ ਕੋਲੇ।
14 ਤੋਂ 15 ਲੀਟਰ।
ਹਾਂਜੀ, ਦੁੱਧ ਬਾਈ ਦੇ ਦੂਗੀ ਇਹ ਮੰਨ ਕੇ ਚਲੋ ਵੀ 17-18 ਲੀਟਰ।
ਕਿੰਨਾ ਦੁੱਧ ਦੇ ਦੂਗੀ ਬਾਈ ਇਹ?
ਮੈਕਸ ਬਰੀਡ ਦੀ ਜਰਸੀ ਦਾ ਕ੍ਰਾਸ ਆ ਗਈ ਇਹ, ਓਰੀਜਨਲ ਦੂਜਾ ਸੂਆ ਜੀ।
17 ਤੋਂ 18 ਲੀਟਰ। ਸੂਆ ਦੂਜਾ ਇਹ। ਓਕੇ, ਖੋਲੋ ਜੀ। ਮਗਰ ਆ ਗਿਆ ਬੱਚਾ ਮੇਲ ਕਾਫ ਜੀ।
ਹਾਂਜੀ ਹਾਂਜੀ,
ਥਣ ਲੇਵੇ ਦੀ ਪੂਰੀ ਸਾਫ ਤੇ ਕੱਦ ਕਾਠ ਦੀ ਚੰਗੀ ਆ।
ਕੱਦ ਕਾਠ ਫੁੱਲ ਆ ਜੀ ਬੈੜ ਦਾ।
ਕੱਦ ਕਾਠ ਪੂਰਾ ਫੁੱਲ ਆ ਜੀ।
ਹਾਂਜੀ
ਬਾਕੀ ਦੀ ਗੱਲ ਜੇ ਆਪਾਂ ਗੱਲ ਕਰ ਲਈਏ, ਬਰੀਡ ਗਰਮੀ ਝੱਲਣ ਵਾਲੀ ਆ ਹਨਾ।
ਹਾਂਜੀ ਹਾਂਜੀ,
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਨੇੜ ਤੋਂ, ਇੱਕ ਨੰਬਰ ਥਣ ਲੇਵਾ ਗਾ। ਬਾਕੀ ਦੀ ਗੱਲ ਕੱਦ ਕਾਠ ਸੋਹਣਾ।
ਪੂਰੀ।
13-14 ਕਿਲੋ ਵੀ ਬਾਈ, 13 ਤੋਂ 14 ਕਿਲੋ ਬੋਲਾ ਇਹ ਥੱਲੇ ਰੈਡੀ ਆ ਬਾਈ ਦਾ ਕਹਿਣਾ।
ਹਾਂ, 13-14 ਕਿਲੋ ਬੋਲਾ ਤਿਆਰ ਹੈ ਜੀ। ਹਾਂਜੀ,
ਤੇ ਦੁੱਧ ਬਾਈ ਕਹਿੰਦਾ 17-18 ਕੱਢ ਦੂ ਬਾਈ।
17-18 ਕਿਲੋ ਬਾਈ ਸੇਵਾ ਵਾਲੇ ਬੰਦੇ ਕੋਲੇ ਜਾਵੜੀ ਕੱਢ ਦੇਣਾ ਬੈੜ ਨੇ।
ਓਕੇ, ਦੇ ਦੇਣਾ। ਲੇਵਾ ਲੂਵਾ ਸਾਫ ਆ ਨਾ, ਦੇਖ ਥਣ ਲੇਵੇ ਦੀ ਪੂਰੀ ਸਾਫ।
ਹਾਂਜੀ ਹਾਂਜੀ ਹਾਂਜੀ, ਪੂਰੀ ਸਾਫ ਸੁਥਰੀ।
ਤੇ ਧਾਰਾਂ ਇਹਦੀਆਂ ਫਿਰ ਮਾਰ ਦੇਣਾ।
ਹਾਂਜੀ, ਧਾਰਾਂ ਮਾਰਦੀ
ਓਕੇ ਜੀ, ਧਾਰਾਂ ਮਾਰ ਦਿਓ ਵੀਰੇ, ਕਰੋ ਚੈੱਕ। ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ, ਠੀਕ ਆ ਜੀ। ਤੇ ਸੀਲ ਸਾਊ ਤੇਰੀਆਂ ਬਹਿਣਾ ਦੋਨੇ ਹੀ ਵਧੀਆ ਹਨਾ ਵੀਰੇ।
ਬਾਈ, ਪੂਰੀਆਂ ਠੰਡੀਆਂ ਬੜਾ, ਚੋਣ ਚਾਣ ਚ ਪੂਰੀਆਂ ਠੰਡੀਆਂ, ਕੋਈ ਟੈਨਸ਼ਨ ਨਹੀਂ ਕਿਸੇ ਗੱਲ।
ਪੂਰੀਆਂ ਠੰਡੀਆਂ। ਆਹ ਦੇਖੋ ਜੀ,
ਬਾਕੀ ਚੋਣ ਚਾਣ ਵਾਲੇ ਚੰਗੇ ਦੋਨੋਂ ਬੈੜਾਂ ਦੀ, ਭੋਲੀ ਚਵਾਈ ਮੋਟੀ।
ਚੋਣ ਚਾਣ ਠੀਕ ਆ। ਓਕੇ ਜੀ,
ਕਰੀ ਬੱਚਾ ਇਧਰੋਂ।
ਬੱਚਾ ਬੰਨੋ ਜੀ, ਤੁਹਾਡੇ ਸਾਹਮਣੇ ਬੱਚਾ ਲਾਤਾ ਤੇ ਥਣ ਥੁਣ ਬੈਠਦਾ ਬਹੁਤ ਚੰਗਾ, ਦਿਖਾਵਾਂਗੇ ਨੇੜ ਤੋਂ ਵੀ। ਆਹ ਦੇਖੋ ਜੀ,
ਤੂੰ ਤਾਂ ਐ ਹੁੰਦਾ ਬਾਈ ਕੇਰਾਂ ਆਪਾਂ ਚਲੋ ਦਿਖਾ ਤਾ ਅਗਲੇ ਨੂੰ, ਜੱਜਮੈਂਟ ਹੋ ਜਾਂਦੀ ਆ ਕੇ ਸਭ ਕੁਝ ਦੇਖੇ ਜੀ ਬੰਦਾ, ਕੋਈ ਟੈਨਸ਼ਨ ਨਹੀਂ, ਸਭ ਕੁਝ ਦੇਖ ਕੇ ਲੈ।
ਦੇਖੇ ਆ ਉਹਦੀ ਤਸੱਲੀ ਕਰੇ, ਥਣ ਬਹੁਤ ਚੰਗੇ ਲੱਗੇ ਵੇ ਆ।
ਪਰ ਇੰਨੇ ਆਪਾਂ ਨੂੰ ਮਾਣ ਆ ਵੀ ਇਹ ਗੱਲ ਨਹੀਂ ਬੰਦੇ ਦਾ ਗੇੜਾ ਲੱਗੂਗਾ।
ਨਹੀਂ ਨਹੀਂ, ਠੀਕ ਆ ਗੱਲ।
ਜਿਹੜੀ ਗੱਲ ਆਪਾਂ ਦਿਖਾਈ ਤੀ ਵੀ ਨਿਬੜੂ ਕੁਛ ਹੋਰ, ਦਿਖਾਇਆ ਕੁਛ ਹੋਰ, ਨਿਕਲੂ ਕੁਛ ਹੋਰ, ਜੀ ਨਹੀਂ ਗੱਲ।
ਓਕੇ ਜੀ, ਨਹੀਂ ਠੀਕ ਆ ਵੀਰੇ,
ਹਾਂਜੀ, ਬੇਫਿਕਰ ਹੋ ਕੇ ਆਵੇ, ਕੋਈ ਥਣ ਦੀ ਬਾਹਰ ਘਾਟ ਨਹੀਂ ਹੋਊ।
ਬੇਫਿਕਰ ਹੋ ਗਿਆ ਉਹਦਾ ਆ ਕੇ ਚੈੱਕ ਕਰਕੇ ਜਾਓ, ਠੀਕ ਆ। ਜੇ ਨਹੀਂ ਵੀ ਆਉਣ ਜੋਗਰਾ।
ਐ ਨੇੜੋਂ ਦਿਖਾਓ ਜੀ, ਹੁਣ ਪਸਮਾਇਆ ਥਣ, ਨੇੜੇ ਦੀ ਦਿਖਾਓ ਬਾਈ ਤੇਰੇ।
ਆਹ ਦੇਖੋ ਜੀ, ਬਹੁਤ ਚੰਗਾ ਥਣ ਦਿਖਾਤਾ ਵੀਰੇ।
ਹਾਂਜੀ, ਦੇਖੋ ਜੀ, ਪੂਰਾ ਰੋਗ ਰੋਗ ਦਾ ਥਣ ਲੱਗਿਆ।
ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਬਾਕੀ ਦਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਮਾਰੋ ਵੀਰੇ।
ਹਾਂਜੀ ਹਾਂਜੀ, ਭਾਵੇਂ ਜਵਾਕ ਚ ਹੋਈ ਜਾਣ ਜੀ, ਉਹ ਨਹੀਂ ਗੱਲ ਕੋਈ।
ਨਹੀਂ ਨਹੀਂ, ਉਹ ਠੀਕ ਆ, ਠੀਕ ਆ।
ਦੇਖੋ ਜੀ,
ਆਹ ਦੇਖੋ ਜੀ, ਧਾਰਾਂ ਕਰੋ ਚੈੱਕ, ਇੱਕ ਨੰਬਰ ਆ।
ਲਓ ਜੀ,
ਮਗਰਲੇ ਚ ਮਾਰ ਦੋ ਬਾਈ।
ਦੇਖੋ ਜੀ, ਮੈਂ ਕਿਹਾ ਜੀ ਬੜਾ ਸੋਹਣਾ ਝੁਲ ਗਿਆ, ਜਿਹੜਾ ਨਹੀਂ ਵੀ ਜਾਣਦਾ ਉਹ ਵੀ ਚੋ ਦੂ ਜੀ।
ਚਵਾਈ ਦੀ ਤਾਂ ਫਿਰ 100 ਦੀ 100 ਹੀ ਆ ਹਨਾ। ਓਕੇ ਜੀ,
ਦੇਖੋ ਜੀ,
ਓਕੇ ਵੀਰੇ, ਖੋਲ ਦੋ ਨਿਆਣਾ।
ਥੱਲਿਓਂ ਤਾਂ ਫਿਰ ਧਾਰਾਂ ਧੂਰਾਂ ਤਾਂ ਬੇਫਿਕਰ ਹੋ ਜਾ ਬੰਦਾ।
ਮੈਂ ਕਿਹਾ ਬੇਫਿਕਰ ਹੋ ਕੇ ਆਵੇ ਜੀ ਬੰਦਾ, ਇਹ ਗੱਲ ਨਹੀਂ ਵੀ ਗੇੜਾ ਲੱਗੂਗਾ।
ਆਹ ਦੇਖੋ ਜੀ। ਕਰੋ ਚੈੱਕ ਜੀ।
ਬੇਫਿਕਰ ਹੋ ਗਿਆ ਬਈ, ਨਾ ਹੀ ਆਪਣੇ ਵਾਲਾ ਰੇਟ ਕੋਈ ਮਾਣ ਨਹੀਂ ਇਹ ਗੱਲ ਦਾ, ਛੇਤੀ ਦੇ ਸਕਦਾ ਜੀ।
ਠੀਕ ਹੈ ਜੀ। ਓਕੇ ਜੀ, ਇਹਦੇ ਕਿੰਨੇ ਪੈਸੇ ਬਾਈ?
ਇਹ ਤਾਂ ਦੇਖੋ ਬਾਈ, ਪੂਰਾ ਕੱਦ ਕਾਠ ਵਾਲੀ ਵਹਿੜ ਹੈਗੀ, ਕੋਈ ਛੋਟੀ ਨਹੀਂ ਬੰਦਾ ਮੰਨੇ।
ਚੰਗੀ ਆ, ਹਾਂ ਚੰਗੀ ਆ, ਚਾਰ ਸਪੇਰੇ ਦੀ ਚੰਗੀ।
ਹਾਂਜੀ, ਪੂਰੀ ਠੰਡੀ ਸੀਲ, ਕੋਈ ਟੈਨਸ਼ਨ ਨਹੀਂ।
ਇੰਨੇ ਲੈ ਲਾਂਗੇ ਇਹਦੇ ਪੈਸੇ?
ਬਈ ਇਹਦਾ ਲੈ ਲਾਂਗੇ ਆਪਾਂ 55,000 ਰੁਪਏ ਜਮਾਂ ਜਿਸ ਨੂੰ।
ਇਸ ਰੇਟ ਦੀ ਤਾਂ ਮਿਲਦੀ ਵੀ ਨਹੀਂ ਇਹੋ ਜਿਹੀ ਬੈਡ।
ਮੈਂ ਕਿਹਾ ਜੀ 65,000 ਦੀ ਵਹਿੜ ਹੈ ਜੀ।
ਓਕੇ ਜੀ, ਜਮਾ ਜਾਇਜ਼ ਰੇਟ 55,000 ਤੇ 38,500।
ਹਾਂਜੀ ਹਾਂ ਹਾਂਜੀ, ਉਹਦਾ 38,500, ਇਹਦਾ 55,000 ਜੀ।
ਤੇ ਉਹਦੇ ਥੱਲੇ ਬੋਲਾ ਕਿੰਨਾ ਸੀਗਾ?
ਉਹਦੇ 11-12 ਲੀਟਰ ਹੋ ਜੀ, ਇਹਦੇ 14 13-14 ਲੀਟਰ ਜੀ।
ਤੇ ਇਹਦੇ ਥੱਲੇ? ਓਕੇ, ਤੇ ਨੰਬਰ ਬਾਈ ਫੇਰ ਬੋਲ ਦਿਓ।
ਹਾਂਜੀ, ਨੰਬਰ 9463842852, ਦੂਜਾ ਹੈਗਾ ਜੀ 7887820605।
ਦੂਜਾ ਜੀ ਪਿੰਡ ਭਾਈ ਰੂਪੇ ਤੁਹਾਨੂੰ ਦੋ ਬੈੜਾਂ ਜਮਾ ਵਾਜਬ ਰੇਟ 'ਚ ਕਵਰ ਕਰਕੇ ਦਿੱਤੀਆਂ ਜੀ।
ਹਾਂਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।